ਬਾਈ ਜੀ ਆ ਬੰਦੇ ਦਾ ਟੈਲੈਂਟ ਦੇਖਿਓ ਅੱਗ ਦੇ ਕੋਲਿਆਂ ਨੂੰ ਨਾ ਗਾਜਰਾਂ ਸਮਝ ਕੇ ਖਾਈ ਤੁਰਿਆ ਹੁੰਦਾ ਕਿਉਂ ਮੈਂ ਤੇਨੀ ਤੱਕ ਪਤਾ ਬਗੈ ਨਾ ਲੈ ਇਹ ਤਾਂ ਬਹੁਤ ਵਾਹ ਇਹ ਤਾਂ ਬਹੁਤ ਵਾਹ ਇਹ ਤਾਂ ਇਹ ਤਾਂ ਐਂ ਲੱਗਦਾ ਜਿਵੇਂ ਕੋਈ ੱੱੱਕੇ ਨਾਲ ਖਵਾ ਰਿਆ ਹੁੰਦਾ ਸਾਹਮਣੇ ਖੜ ਕੇ ਜੈਸਾ ਉਹਨੇ ਰੋ ਰਿਆ ਵਾ ਉਹ ਯੋ ਨੋ ਕੀਤਾ ਨਿਓ ਅੱਡੀ ਜਿਹੜੀ ਭਾਸ਼ਾ ਬਣਾ ਇਹ ਦੇ ਦੇਖਦੇ ਸਮਝਣ ਆਪਣ ਦਾ ਸਮਝ ਆਣੀ ਰਹੀ ਦੋਸਤੋ ਵਾਸੀ ਤੁਸੀਂ ਤਸਵੀਰ ਦਾ ਟੈਲੈਂਟ ਦੇਖਿਓ ਉਹ ਸਾਹਮਣੇ ਜਿਹੜੀਆਂ ਲੱਕੜਾਂ ਬਲ ਰਹੀਆਂ ਵਾਂ ਤੇ ਇਹਨੇ ਏਦਾਂ ਹੀ ਖਾਣੀਆਂ ਪੂਰੇ ਬਲਦੇ ਹੋਏ ਕੋਲੇ ਹਨ ਚੱਪਣੇ ਆ ਪਹਿਲਾਂ ਤਾਂ ਆਪਦੇ ਆਪਦੇ ਦੇਸ਼ਾਂ ਦਾ ਦੋਸਤੋ ਹਲੋ ਅਲੱਗਾਂ ਮੇਰੇ ਸਾਹਮਣੇ ਪਾਣੀ ਪੀਊਗਾ ਲਓ ਜੰਮ ਪਾਣੀ ਪੀ ਲਿਆ ਹੁਣ ਇਹਨੇ ਗਾਜਰਾਂ ਵਾਂਗੂ ਪਤੰਦਰ ਨਹੀਂ ਚੱਬੀ ਪਰੇ ਆਉਣੇ ਆ ਜਦੋਂ ਕੋਕਾ ਵੀ ਨਾਲ ਹੀ ਮਾਰਦਾ ਪਹਿਲਾਂ ਲਓ ਜੀ ਇੱਥੇ ਰੱਖ ਤੇਰੇ ਨਹੀਂ ਰਿਸਾਂ ਲਓ ਜੀ ਕਿਉਂ ਨਾ ਖਿਲਦਾ ਤਕੀਆਂ ਗਾਧਰਾ ਵੀ ਪਤੰਦਰ ਦਾ ਲਵੇਟੇ ਕਰਿਆ ਆਉਂਦਾ ਪਹਿਲਾਂ ਟਾ ਬਾਈ ਅਗਲੇ ਦਾ ਕੀ ਕਹਿ ਸਕਦੇ ਆ ਕੀ ਬਾਤ ਆ ਯਾਰ ਆਇਓ ਨੇ ਮਗਲਦਾ ਆਇਓ ਉਹ ਤਾਂ ਟੈਲੈਂਟ ਦੋਸਤੋ ਵੱਧ ਤੋਂ ਵੱਧ ਪਿਆ ਵਾ ਲਓ ਜਾਂ ਦੁੱਧੀ ਚੱਕਲੀ ਆ ਇੱਥੇ ਰੱਖ ਕਿਉਂ? ਰਾਤ ਚੱਕਰਾ ਚੱਕਰਾ ਹੀ ਤੁਰਿਆ ਹੁੰਦਾ। ਵਾਰੀ ਵਾਰ ਮੈਂ ਕਿਹਾ ਮੈਂ ਸੁਣੀ ਨਾ ਮੰਨ ਕਹੋ ਜਾਈਂ ਕਿ ਪਲੇਟ ਪਾਛਾ ਜਦੀ ਤਾਂ ਨਹੀਂ ਸੰਜਾ ਰਹੀ ਪਰ ਟੈਂਟ ਆਪਾਂ ਦੇਖ ਰਹੇ ਹਾਂ ਦੋਸਤੋ ਚੰਗਾ ਟੈਂਟ ਬਾਈਦਾ। ਕੋਈ ਤਾਂ ਤਾਂ ਕੋ ਮਕਾਇਨ ਨਾ ਪਈ। ਅਰੇ ਵਾਹ ਕੀ ਬਾਤ ਹੈ। Untuk sama Pak Sir Sena, oke rasa aku. Apa dah? nak aku selamat saya untuk kesport lagi aku. Saya, saya. Nampi ya, baik kiri yang dah itu tak kau jenisnya. Leh. Wah, wah. ਆਈ ਅਰਨਲ ਟੀਵੀ ਬਲਗ ਦੇਣਾ ਔਕਸਾਇ ਅੰਕੋ ਆਈ ਰਾ ਚੰਗਲਾ ਬਾਈ ਦਾ ਜਿਹੜਾ ਬਣਿਆ ਹੋਇਆ ਵਾ ਤੂ ਰਿਹਾ ਕੋਈ ਬਾਈ ਫੋਲੋ ਜ਼ਰੂਰ ਕਰ ਲਿਓ ਬਾਈ ਨੂੰ ਜੀ ਜੀ ਐਫ ਥਿਸ ਕੋ ਮੋਬਾਈਲ ਔਕਸਾ ਜੀ ਜੀ ਐਫ ਥਿਸ ਕੋ ਮੋਬਾਈਲ ਯਾ ਜੀ ਵਾਜੀ ਵਾ ਇੱਥੇ ਰੱਖ ਬੱਲੇ ਤੇਰੇ ਕੋਈ ਨਾ ਮੈਂ ਮੈਂ ਤੇਨੇ ਤੱਕ ਮਾਪਾ ਬੰਗੈ ਨੋਲ ਯਾਰ ਜੀ ਜੀ ਰਹਾ ਬੰਦਰ ਲੋਗ ਨੂੰ ਲੱਗਦਾ ਕੋਈ ਨੁਕਸਾਨ ਪਹੁੰਚਿਆ ਅਪੇਖਾ ਦੇ ਜਾਂ ਧੀਰ ਦਾ ਨੁਕਸਾਨ ਹੋਇਆ ਪਰ ਸ਼ਰਦਾ ਨਹੀਂ ਬੰਦਰ ਦਾ ਸਾਰਾ ਡੱਬਾ ਖਾਲੀ ਦਿਖਾਊਗਾ ਵਾਜੀ ਵਾਜੀ ਬਣੀ ਬੇਚਰੇ ਨੂੰ ਤਾਂ ਸਹੀ ਲੰਘਾ ਮਾਣਨ ਹੀ ਹੋਣ ਠੀਗਾ ਠੀਗਾ ਬਰੇ ਠੀਗਾ ਸਹੀ ਆ ਫਟਦੇ ਕੰਮ ਲੈ ਵਾਲਾ ਉਤੋ ਡੂੰ ਆ ਕੀ ਹੋ ਗਿਆ ਹੁਣ ਇਹਨੂੰ ਗੁੱਸਾ ਆਇਆ ਚ ਵਿਚ ਕਈ ਵਾਰ ਬੁਖਾਉਂਦਾ ਹੈ ਸਲਾਮਤ ਸੈਨਯੋ ਪੰਗਤਨੋਂ ਮਗਾ ਕੈਨੋਲੋਕ ਠੀਕ ਆ ਠੀਕ ਆ ਭਾਈ ਭਾਈ ਕੰਨੋ ਭਾਈ ਦੇ ਪੇਜ ਨੂੰ ਫੋਲੋ ਲਾਈਕ ਬਾਕੀ ਤੁਸੀਂ ਸਾਡੇ ਨੂੰ ਵੀ ਕਰ ਲਿਓ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਚੰਗੀ ਲੱਗਦਾ ਦੋਸਤੋ ਧੰਨਵਾਦ ਜੀ ਇਸਨੇ ਕੀ ਦੇਖਿਆ